ਖਬਰ ਬਸ।
ਜਾਣੀ ਸਿਰ ਧੋਣ ਵਾਸਤੇ ਉਹ ਪਾਣੀ ਆ ਨਹੀਂ ਰਿਹਾ ਜੀ, ਪ੍ਰੋਬਲਮ, ਅਸੀਂ ਬਹੁਤ ਪਰੇਸ਼ਾਨ ਜੀ। ਮੈਂ ਆ ਕੇਸੀ ਨਹਾਤਾ ਜੀ, 10 ਦਿਨ ਹੋ ਗਏ ਆ।
ਕੱਪੜੇ ਲੀੜੇ ਧੋਣ ਤੋਂ ਵੀ ਔਖੇ ਹੈ। ਹਾਂਜੀ, ਤੇ ਪੀਣ ਵਾਲਾ ਚਲੋ ਇੱਥੋਂ ਲੈ ਜਾਈਦਾ ਜੀ ਆ ਕੇ, ਜਾਂ ਕੋਈ ਗੱਡੀ ਆਉਂਦੀ ਆ, ਗੱਡੀਆਂ ਵੀ ਨਹੀਂ ਆ ਰਹੀਆਂ, ਪਹਿਲਾਂ ਆ ਰਹੀਆਂ ਸੀਗੀਆਂ।
ਨਵੀਂ ਟੈਂਕੀ ਬਣਾਈ, ਸਾਰਾ ਸਿਸਟਮ ਬਣਾਇਆ, ਸ਼ਹਿਰ ਵਿੱਚ ਪਾਈਪਾਂ ਪਾਈਆਂ ਤਾਂ ਕਿ ਅਪਗ੍ਰੇਡੇਸ਼ਨ ਹੋ ਸਕੇ, ਪਰ ਬਦਕਿਸਮਤੀ ਅੱਜ ਕਿ ਪੀਣ ਵਾਲੇ ਪਾਣੀ ਨੂੰ Faridkot ਦੇ ਲੋਕ ਤਰਸੀ ਜਾਂਦੇ।
ਦੋਵੇਂ ਜੀ 4 ਵਜੇ ਉੱਠਦੇ ਆ ਜੀ, 5 ਵਜੇ ਟੂਟੀ ਵੇਖਣ ਲੱਗ ਜਾਂਦੇ ਆ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਾਲੇ ਇੱਕ ਕਹਾਵਤ ਬੋਲੀ ਜਾਂਦੀ ਸੀ ਅਕਸਰ ਕਿ Faridkot ਪਾਣੀ ਦੀ ਤੋਟ। ਇਹ ਕਿਸੇ ਵੇਲੇ ਕਹਾਵਤ ਸੱਚ ਸੀ, ਪਰ ਹੁਣ ਇਸ ਕਹਾਵਤ ਨੂੰ ਅਫਸਰਸ਼ਾਹੀ ਮੁਲਾਜ਼ਮ ਸੱਚ ਕਰਨ ਵਿੱਚ ਲੱਗੇ ਹੋਏ ਆ। ਤੇ ਨਹਿਰਾਂ ਤੇ ਕਿਉਂਕਿ ਬੋਰ ਲਾ ਕੇ ਪਾਣੀ ਦਿੱਤਾ ਜਾ ਰਿਹਾ, ਇਸ ਕਰਕੇ ਪਾਣੀ ਦੀ ਤਾਂ ਕਮੀ ਨਹੀਂ, ਪਰ ਛੱਡਣ ਦੇ ਮਾਮਲੇ ਵਿੱਚ ਹੀ ਘਾਲੋਂ ਕੀਤੀ ਜਾ ਰਹੀ ਆ। ਕਈ ਕਈ ਦਿਨ ਲੋਕਾਂ ਦੇ ਘਰਾਂ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਤੇ ਲੋਕ ਦੁਖੀ ਹੋ ਚੁੱਕੇ ਆ। ਨਹਿਰਾਂ ਤੋਂ ਪਾਣੀ ਭਰਨ ਆਉਣ ਵਾਲੇ ਲੋਕ ਇਹ ਦੱਸਦੇ ਆ ਕਿ ਉਹਨਾਂ ਦੇ ਘਰਾਂ ਦੇ ਵਿੱਚ 15-15 ਦਿਨ ਤੋਂ ਪਾਣੀ ਨਹੀਂ ਆਇਆ, ਟੂਟੀ ਨਹੀਂ ਆਈ, ਯਾਨੀ ਵਾਟਰ ਵਰਕਸ ਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਨਹੀਂ ਆਇਆ ਤੇ ਹੇਠਲਾ ਪਾਣੀ ਇੰਨਾ ਖਰਾਬ ਆ ਕਿ ਉਹ ਵਰਤਣਯੋਗ ਨਹੀਂ। ਸੁਖਦੇਵ ਸਿੰਘ ਨੇ ਦੱਸਿਆ ਕਿ ਉਹ 10 ਦਿਨ ਹੋ ਗਏ ਪਾਣੀ ਨਾ ਆਉਣ ਕਰਕੇ ਕੇਸੀ ਨਹੀਂ ਨਹਾਤਾ ਤੇ ਉਹਨਾਂ ਦਾ ਤੇ ਉਹਨਾਂ ਦੀ ਪਤਨੀ ਦਾ ਹਰ ਰੋਜ਼ 4 ਘੰਟੇ ਦਾ ਸਮਾਂ ਇਸ ਕਰਕੇ ਹੀ ਬਰਬਾਦ ਹੁੰਦਾ ਕਿ ਉਹ ਉਡੀਕਦੇ ਰਹਿੰਦੇ ਆ ਕਿ ਹੁਣ ਵੀ ਪਾਣੀ ਆਊਗਾ, ਹੁਣ ਵੀ ਪਾਣੀ ਆਊਗਾ, ਭਰਾਂਗੇ, ਪਰ ਉਹ ਉਡੀਕਦੇ ਰਹਿ ਜਾਂਦੇ ਆ। ਤੇ Faridkot ਦੇ ਵਿੱਚ ਪਾਣੀ ਦੀ ਸਪਲਾਈ ਨੂੰ ਪੂਰਾ ਕਰਨ ਨੂੰ ਲੈ ਕੇ ਜਿਹੜੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਬਣਾਏ ਗਏ ਸੀ, ਉਹ ਕਿੱਧਰ ਗਏ?
ਪਾਣੀ ਬਿਲਕੁਲ ਨਹੀਂ ਆ ਰਿਹਾ ਜੀ। ਮੈਂ ਤਾਂ ਪਹਿਲੋਂ ਐਸਡੀਓ ਸਾਹਿਬ ਮੈਡਮ ਹੁੰਦੀ ਸੀ ਵਾਟਰ ਵਰਕਸ, ਉੱਥੇ ਮਿਲ ਕੇ ਆਇਆ ਜੀ। ਫਿਰ ਹੁਣ ਸਰਦਾਰ ਜੀ ਲੱਗੇ, ਉੱਥੇ ਵੀ ਗਿਆ ਜੀ। ਬਸ ਉਹ ਪਹਿਲੋਂ ਪਾਣੀ ਜਦੋਂ ਆਹ ਨਹਿਰਾਂ ਚੱਲਦੀ ਉਦੋਂ ਇਹ ਪਾਣੀ ਸਾਡੇ ਆਉਂਦਾ ਨਹੀਂ ਸੀ, ਰਘਬੀਰ ਕਲੋਨੀ ਥਾਣਾ ਸਦਰ ਬੈਕ ਸਾਈਡ ਜੀ। ਮੁੜ ਕੇ ਜੀ ਹੁਣ ਤਾਂ ਨਹਿਰਾਂ ਬਹਾਨਾ ਬਣ ਗਿਆ ਜੀ ਵੀ ਨਹਿਰਾਂ ਤੇ ਪਾਣੀ ਹੈ ਨਹੀਂਗਾ। ਤੇ ਮੈਂ ਉਹ ਇੱਕ ਕਰਮਚਾਰੀ ਨਾਲ ਗੱਲ ਕੀਤੀ, ਮੈਂ ਕਿਹਾ ਜੀ ਤੁਸੀਂ ਪਾਣੀ ਸਾਡੇ ਕਦੋਂ ਆਊਗਾ ਜੀ? ਤੁਸੀਂ ਵੀ ਸਰਕਾਰ ਨੇ ਮੈਂ ਪਿੱਛੇ ਸੁਣਿਆ 10 ਲੱਖ ਰੁਪਏ ਭੇਜਿਆ, ਬੋਰ ਕਰੀ ਜਾਂਦੇ ਆ। ਮੈਂ ਉੱਥੇ ਜਾ ਕੇ ਵੀ ਆਇਆ, ਉਹਦਾ ਹੁਣ ਆ ਜਾਊਗਾ ਪਾਣੀ ਆਏ ਆ ਜੀ, ਪਤਾ ਨਹੀਂ ਕੀ ਕੋਈ ਜਵਾਬ ਦਿੱਤਾ ਨਹੀਂ ਜੀ ਕੋਈ, ਹੁਣ ਪਤਾ ਨਹੀਂ ਕੀ ਇਹਦਾ ਮਹਿਕਮੇ ਹਿਸਾਬ ਦੇ ਇਹਨਾਂ ਦਾ ਜੀ।
ਸਾਰੇ ਸ਼ਹਿਰ ਦਾ ਇਹੀ ਹਾਲ ਆ ਪਾਣੀ ਨੂੰ ਲੈ ਕੇ?
ਸਾਰੇ ਸ਼ਹਿਰ ਦਾ ਹੀ ਹਾਲ ਇਹੋ ਹੈ ਜੀ। ਪਾਣੀ ਅਸੀਂ ਤੜਕੇ ਦੋਵੇਂ ਜੀ 4 ਵਜੇ ਉੱਠਦੇ ਆ ਜੀ, 5 ਵਜੇ ਟੂਟੀ ਵੇਖਣ ਲੱਗ ਜਾਂਦੇ ਆ ਜੀ ਤੇ 7 ਵਜੇ ਤੱਕ ਦਿਨੇ ਟੂਟੀ ਵੇਹਣੇ ਆ, ਸ਼ਾਮ ਨੂੰ 4 ਵਜੇ ਫੇਰ ਲੱਗ ਪੈਂਦੇ ਆ ਟੂਟੀ ਵਿੱਚ ਮਰੋ ਮੋੜ ਕੇ, ਬਸ ਐਂ ਤੁਰੇ ਫਿਰਦੇ ਸਾਰਾ ਦਿਨ।
ਕਿੰਨੇ ਘੰਟੇ ਵੇਂਹਦੇ ਰਹਿੰਦੇ ਹੋ, ਪਾਣੀ ਆਇਆ ਕਿ ਨਹੀਂ?
ਘੱਟੋ ਘੱਟ 2 ਘੰਟੇ ਸੁਬਾਹ, 2 ਘੰਟੇ ਸ਼ਾਮ, ਘੱਟੋ ਘੱਟ। ਸੁਬਾਹ 4 ਤੋਂ 7 ਵਜੇ ਤੱਕ ਪਾਣੀ ਵੇਂਹਦੇ ਰਹਿੰਦੇ ਆ ਤੇ ਸ਼ਾਮ ਨੂੰ ਉਹ ਵਾਟਰ ਵਰਕਸ ਜਿਹੜਾ ਛੱਡਦਾ ਉਹਦੇ ਨਾਲ ਗੱਲ ਕਰੀਦੀ ਆ। ਕਦੇ ਕਹਿੰਦੇ ਆ ਉਹ ਫਿਕਸ ਵੈਲ ਜਾਂ ਖਰਾਬ ਆ ਜਿਹੜਾ ਨਹੀਂ ਹੁੰਦਾ, ਉਹਨੂੰ ਪਾਣੀ ਆਉਂਦਾ ਉੱਥੇ ਲੱਗਾ ਜਿੱਥੇ ਉਹ ਬੁੱਤ ਲੱਗਾ ਆਪਣੇ ਅਕਾਲੀ ਫੂਲਾ ਸਿੰਘ ਦਾ, ਕੋਈ ਹਿਸਾਬ ਕਿਤਾਬ ਨਹੀਂ ਲੱਗਦਾ, ਹਰ ਤਾਂ ਸਮਝ ਲੱਗੀ ਜੀ ਅਜੇ ਤੱਕ। ਅਸੀਂ ਕੇਸੀ ਨਹਾਉਣ ਤੋਂ ਪਰੇਸ਼ਾਨ ਆ ਜੀ। ਮੇਰਾ ਕਹਿਣਾ ਮਤਲਬ ਵੀ ਇਹ ਜੋ ਜਿਹੜਾ ਪਾਣੀ ਆ ਆਪਣਾ ਥੱਲੇ ਨਲਕੇ ਦਾ, ਬੋਰ ਦਾ ਪਾਣੀ ਘਰ ਦਾ, ਉਹ ਕੇਸੀ ਵਾਲ ਜੁੜ ਜਾਂਦੇ ਜੀ। ਜਿਹੜਾ ਪਾਣੀ ਹੁੰਦਾ ਹੈ ਆਪਣਾ ਨਹਿਰ ਦਾ ਪਾਣੀ ਜਾਂ ਉਹ ਵਾਟਰ ਵਰਕਸ ਦਾ ਪਾਣੀ ਆਉਂਦਾ, ਉਹਦਾ ਕੱਪੜੇ ਵਧੀਆ ਧੁੱਪ ਜਾਂਦੇ ਜੀ ਤੇ ਕੇਸੀ ਕੁਸੀ ਨਹਾਉਣਾ ਹੁੰਦਾ ਸਿਰ, ਜਾਣੀ ਸਿਰ ਧੋਣ ਵਾਸਤੇ ਉਹ ਪਾਣੀ ਆ ਨਹੀਂ ਰਿਹਾ ਜੀ। ਪ੍ਰੋਬਲਮ, ਅਸੀਂ ਬਹੁਤ ਪਰੇਸ਼ਾਨ ਜੀ। ਮੈਂ ਆ ਕੇਸੀ ਨਹਾਤਾ ਜੀ, 10 ਦਿਨ ਹੋ ਗਏ ਆ।
ਟੂਟੀ ਦਾ ਪਾਣੀ 15 ਕੁ ਦਿਨ ਹੋ ਗਏ, 10-15 ਦਿਨ ਆ ਨਹੀਂ ਰਹੀ ਬਿਲਕੁਲ ਵੀ। ਵੀ ਪੀਣ ਤੋਂ ਵੀ ਚਲੋ ਵੀ ਘਰੇ ਕੱਪੜੇ ਲੀੜੇ ਧੋਣ ਤੋਂ ਵੀ ਔਖੇ ਹੈ। ਹਾਂਜੀ, ਤੇ ਪੀਣ ਵਾਲਾ ਚਲੋ ਇੱਥੋਂ ਲੈ ਜਾਈਦਾ ਜੀ ਆ ਕੇ, ਜਾਂ ਕੋਈ ਗੱਡੀ ਆਉਂਦੀ ਆ, ਗੱਡੀਆਂ ਵੀ ਨਹੀਂ ਆ ਰਹੀਆਂ, ਪਹਿਲਾਂ ਆ ਰਹੀਆਂ ਸੀਗੀਆਂ, ਇੱਥੋਂ ਫਿਰ ਲੈ ਕੇ ਆਉਣਾ ਪੈਂਦਾ ਜੀ ਆ ਕੇ ਕੰਮ ਤੇ ਸਪੈਸ਼ਲੀ।
ਤੇ ਹੋਰ ਉਹ ਜਿਹੜਾ ਕਿ ਬੋਰ ਵਾਲਾ ਛੱਡਦੇ, ਉਹ ਵੀ ਨਹੀਂ ਛੱਡ ਰਹੇ?
ਨਹੀਂ, ਉਹ ਵੀ ਨਹੀਂ ਆ ਰਿਹਾ ਜੀ।
ਬੰਦ ਆ ਜਮਾਂ ਹੀ?
ਬੰਦ ਹੈ ਜੀ।
ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਤੇ Faridkot ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਦੇ ਨਾਲ।
ਬਹੁਤ ਮਾੜਾ ਹਾਲ ਹੈ ਜਿਹੜਾ ਪੀਣ ਵਾਲੇ ਪਾਣੀ ਦਾ। ਤੁਸੀਂ ਦੇਖੋ ਪੀਣ ਵਾਲੇ ਪਾਣੀ ਤੇ ਕਿੰਨਾ ਕੰਮ ਕੀਤਾ ਸੀ। ਸਭ ਤੋਂ ਪਹਿਲਾਂ ਅਸੀਂ ਜਿਹੜੀ ਸਿੱਧਵਾਂ ਕਨਾਲ ਹੈ, ਉਹਦੇ ਚੋਂ ਪਾਈਪਾਂ ਪਾ ਕੇ ਅਸੀਂ Faridkot ਦੇ ਵਾਟਰ ਵਰਕਸ ਵਾਸਤੇ ਅਸੀਂ ਪਾਣੀ ਲੈ ਕੇ ਗਏ ਸੀ ਤਾਂ ਕਿ ਲੋਕਾਂ ਨੂੰ ਸਾਫ਼ ਤੇ ਵਧੀਆ ਪਾਣੀ ਮਿਲ ਸਕੇ। ਉਹ ਸਾਰਾ ਬੰਦ ਕੀਤਾ ਪਿਆ। ਫਿਰ ਇਹਦੀ ਅਪਗ੍ਰੇਡੇਸ਼ਨ ਤੇ ਜਿਹੜਾ ਵਾਟਰ ਵਰਕਸ ਹੈ, ਉਹਦੇ ਤੇ ਕਰੋੜਾਂ ਰੁਪਈਆ ਅਸੀਂ ਲਾਇਆ, ਨਵੀਂ ਟੈਂਕੀ ਬਣਾਈ, ਸਾਰਾ ਸਿਸਟਮ ਬਣਾਇਆ, ਸ਼ਹਿਰ ਵਿੱਚ ਪਾਈਪਾਂ ਪਾਈਆਂ ਤਾਂ ਕਿ ਅਪਗ੍ਰੇਡੇਸ਼ਨ ਹੋ ਸਕੇ। ਪਰ ਬਦਕਿਸਮਤੀ ਅੱਜ ਕਿ ਪੀਣ ਵਾਲੇ ਪਾਣੀ ਨੂੰ Faridkot ਦੇ ਲੋਕ ਤਰਸੀ ਜਾਂਦੇ। ਇਹਨਾਂ ਨੇ ਕਰ ਅਸੀਂ ਸਭ ਕੁਝ ਦਿੱਤਾ ਸੀ, ਇਹਨਾਂ ਨੇ ਤਾਂ ਸਿਰਫ ਚਲਾਉਣਾ ਹੀ ਸੀ, ਇਹਨਾਂ ਤੋਂ ਚੱਲਦਾ ਵੀ ਨਹੀਂ। ਅੱਜ Faridkot ਸ਼ਹਿਰ ਦੇ ਨਿਵਾਸੀ ਪੀਣ ਵਾਲੇ ਪਾਣੀ ਵਾਸਤੇ ਤਰਸ ਰਹੇ। ਸੋ ਇਸ ਬੰਨੀ ਵੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸਰਕਾਰ ਹੈ, ਐਮਐਲਏ ਧਿਆਨ ਦੇਣ, ਸਿਰਫ ਗੱਲਾਂ ਵਿੱਚ ਜਮ੍ਹਾਂ ਖਰਚ ਨਾ ਕਰਨ, ਸਿਰਫ ਬਿਆਨਾਂ ਤੱਕ ਨਾ ਸੀਮਤ ਰਹਿਣ, ਇਹ ਜਿਹੜੇ ਜ਼ਰੂਰੀ ਲੋਕਾਂ ਦੀਆਂ ਮੰਗਾਂ ਉਹਦੇ ਵੱਲ ਧਿਆਨ ਦੇਣ।
ਜਾਣੀ ਸਿਰ ਧੋਣ ਵਾਸਤੇ ਉਹ ਪਾਣੀ।